ਦੁਪੱਟਿਆਂ ਦੀ ਵੀਡੀਓ ਲੈ ਕੇ ਆਏ ਸਪੈਸ਼ਲ, ਕਿਉਂਕਿ ਗਰਮੀ ਆ ਗਈ ਵੀਰੇ, ਦੁਪੱਟੇ ਵਿਕਣ ਲੱਗ ਗਏ, ਮੰਗਦਾ ਹੈ ਗਾਹਕ ਦੁਪੱਟਿਆਂ ਨੂੰ। ਪੋਲਾ ਬਾਈ ਜੀ, ਰੂੰ ਵਰਗਾ ਦੁਪੱਟਾ ਪਿਆ, ਕੋਈ ਪਤਾ ਨਹੀਂ ਲੱਗਦਾ ਵੀ ਇਹ ਸਿਰ ਤੇ ਰੱਖਿਆ ਹੈ ਜਾਂ ਨਹੀਂ ਰੱਖਿਆ। ਦੇਖੋ, ਤੁਹਾਨੂੰ ਚੁਣਵੇਂ ਚੁਣਵੇਂ ਰੰਗ ਦਿਖਾਉਣੇ ਆ ਬਾਈ ਜੀ। ਜੇ ਕਿਸੇ ਨੂੰ ਲੋੜ ਹੈ ਤਾਂ ਉਹ ਲੈ ਸਕਦਾ ਹੈ। ਜੇ ਕਿਸੇ ਨੇ ਕੋਰੀਅਰ ਕਰਾਉਣੇ ਆ ਬਾਈ ਜੀ, ਕੋਰੀਅਰ ਵੀ ਕਰਾਂਗੇ, ਘੱਟੋ ਘੱਟ ਪੰਜ ਦੁਪੱਟੇ। ਚੀਜ਼ ਬਹੁਤ ਵਧੀਆ ਵੀਰ ਜੀ, ਕੁਆਲਿਟੀ ਇੱਕ ਨੰਬਰ ਹੈ। ਚੀਜ਼ ਦੇਖੋ ਤੁਸੀਂ। ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜਿਹੜਾ maiser khana ਪਿੰਡ ਹੈ, ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana, ਜਿੱਥੇ ਆਪਣਾ Manjinder cloth house ਦਾ ਬਾਈ ਕੱਪੜੇ ਦਾ ਸ਼ੋਰੂਮ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਆਪਾਂ ਇੱਕ ਨੰਬਰ ਰੱਖਦੇ ਹਾਂ ਬਾਈ ਜੀ। ਚਾਹੇ ਉਹ ਕੱਪੜਾ ਹੋਵੇ, ਚਾਹੇ ਉਹ ਰਜਾਈ ਹੋਵੇ, ਚਾਹੇ ਉਹ ਬਾਈ ਗਲਾਫ ਹੋਣ, ਚਾਹੇ ਉਹ ਚੁੰਨੀਆਂ ਹੋਣ, ਕੋਈ ਵੀ ਵੈਰਾਈਟੀ ਜਿਹੜੀ ਰੱਖਦੇ ਹਾਂ ਆਪਾਂ, ਵਧੀਆ ਇੱਕ ਨੰਬਰ ਕੁਆਲਿਟੀ ਦੀ ਵੈਰਾਈਟੀ ਰੱਖਦੇ ਹਾਂ, ਤਾਂ ਕਿ ਬਾਈ ਜੀ ਜਿਹੜਾ ਬੰਦਾ ਲਿਜਾਵੇ ਉਹਨੂੰ ਬਾਈ ਜੀ ਇੰਨਾ ਕੁ ਅਹਿਸਾਸ ਹੋਵੇ ਵੀ ਆਪਣੀ ਚੀਜ਼ ਹੰਢਦੀ ਆ। ਜਿਹੜੇ 2 ਰੁਪਏ ਲੱਗਦੇ ਆ ਤਾਂ ਲੱਗਦੀ ਆ ਬਾਈ, ਚੀਜ਼ ਹੰਢਣ ਵਾਲੀ ਹੋਵੇ। ਬਾਈ ਜੀ, ਤੁਹਾਡੇ ਆਪਾਂ ਅੱਜ ਸਪੈਸ਼ਲ ਵੀਡੀਓ ਲੈ ਕੇ ਆਏ ਸਪੈਸ਼ਲ ਦੁਪੱਟੇ ਵਾਸਤੇ, ਦੁਪੱਟਿਆਂ ਦੀ ਵੀਡੀਓ ਲੈ ਕੇ ਆਏ ਸਪੈਸ਼ਲ, ਕਿਉਂਕਿ ਗਰਮੀ ਆ ਗਈ ਵੀਰੇ, ਦੁਪੱਟੇ ਵਿਕਣ ਲੱਗ ਗਏ, ਮੰਗਦਾ ਹੈ ਗਾਹਕ ਦੁਪੱਟਿਆਂ ਨੂੰ। ਤੇ ਤਾਂ ਕਿ ਤੁਹਾਨੂੰ ਪਹਿਲੀਆਂ 'ਚ ਦਿਖਾ ਦਈਏ ਵੀ ਆਪਣੇ ਕੋਲੇ ਮਾਲ ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਆਇਆ ਸਪੈਸ਼ਲ ਦੁਪੱਟੇ। ਬਾਈ ਜੀ, 5 ਕੁ ਮਿੰਟ ਲਵਾਂਗੇ ਤੁਹਾਡੇ, ਬਾਹਲਾ ਚਿਰ ਨਹੀਂ ਲੈਂਦੇ। ਪੂਰੀ ਗੌਰ ਨਾਲ ਦੇਖਿਓ ਵੀਡੀਓ, ਚੀਜ਼ ਵੀ ਕੁਆਲਿਟੀ ਚੈੱਕ ਕਰਿਓ ਤੇ ਰੇਟ ਵੀ ਚੈੱਕ ਕਰਿਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹਦੀ ਕੁਆਲਿਟੀ ਕੀ ਹੈ ਤੇ ਰੇਟ ਕੀ ਹੈ ਬਾਈ ਜੀ। ਇੱਕ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡਾ ਵੀ ਹੌਸਲਾ ਇਹਦੇ ਵਿੱਚ ਵੱਧਦਾ ਬਾਈ ਜੀ। ਬਹੁਤ ਮਿਹਨਤ ਕਰਦੇ ਆਂ ਵੀਡੀਓ ਬਣਾਉਣ ਤੇ ਤੁਹਾਨੂੰ ਜਿਹੜੀ ਚੀਜ਼ ਦਿਖਾਉਣੇ ਇਕੱਲੀ ਇਕੱਲੀ, ਤੇ ਤਾਂ ਕਿ ਤੁਹਾਡੇ ਤੱਕ ਚੀਜ਼ ਵਗ ਜੇ, ਰੇਟ ਦਾ ਪਤਾ ਲੱਗ ਜੇ, ਚੀਜ਼ ਦਾ ਪਤਾ। ਆਓ ਬਾਈ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ ਸਪੈਸ਼ਲ ਦੁਪੱਟੇ ਦੀ। ਪਹਿਲਾਂ ਤਾਂ ਬਾਈ ਜੀ ਆਹ ਚੀਜ਼ ਦੇਖੋ, ਦੁਪੱਟੇ ਆਏ ਸਪੈਸ਼ਲ। ਬਾਈ ਜੀ, ਆਪਾਂ ਤੁਹਾਨੂੰ ਦੱਸ ਦਈਏ, ਇਹ ਦੁਪੱਟੇ ਪਿਛਲੀ ਵਾਰ ਵੀ ਆਪਾਂ ਬਹੁਤ ਜ਼ਿਆਦਾ ਵੇਚੇ ਆ ਬਾਈ ਜੀ, ਪੂਰੇ ਜਮਾਂ ਇਹਦੀ ਸੇਲ ਬਹੁਤ ਆ ਦੁਪੱਟੇ ਦੀ, ਕਿਉਂਕਿ ਬਾਈ ਜੀ ਦੁਪੱਟਾ ਹੌਲਾ ਫੁੱਲ ਵਰਗਾ ਦੁਪੱਟਾ ਹੈ, ਕਾਟਨ ਦਾ ਦੁਪੱਟਾ ਹੈ ਬਾਈ ਜੀ। ਜਿਹੜੇ ਇਹਦੇ ਰੰਗ ਹੈ, ਰੰਗ ਬਹੁਤ ਹੀ ਸੋਹਣੇ ਰੰਗ ਨੇ। ਤੇ ਬਾਈ ਜੀ ਕੋਈ ਇਹ ਗਰਮ ਪਾਣੀ ਨਾਲ, ਠੰਡੇ ਪਾਣੀ ਨਾਲ ਜਿਵੇਂ ਮਰਜ਼ੀ ਧੋਈ ਜਾਓ ਬਾਈ ਜੀ, ਇਹ ਨਾ ਇਹ ਫਿੱਟਣ, ਨਾ ਇਹ ਫੇਟ ਹੋਵੇ, ਨਾ ਇਹ ਖਰਾਬ ਹੋਣ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਹੈ, ਚੈੱਕ ਕਰੋ ਕਿੱਡਾ ਸੋਹਣਾ ਦੁਪੱਟਾ ਬਾਈ ਜੀ। ਰੰਗ ਚੈੱਕ ਕਰੋ ਪਹਿਲਾਂ, ਫਿਰ ਇਹਦੀ ਲੈਂਥ ਤੇ ਚੈੱਕ ਕਰੋ ਕਿੰਨੀ ਵਧੀਆ ਲੈਂਥ ਹੈ ਬਾਈ ਜੀ। ਪੋਲਾ ਬਾਈ ਜੀ, ਰੂੰ ਵਰਗਾ ਦੁਪੱਟਾ ਪਿਆ, ਕੋਈ ਪਤਾ ਨਹੀਂ ਲੱਗਦਾ ਵੀ ਇਹ ਸਿਰ ਤੇ ਰੱਖਿਆ ਜਾਂ ਨਹੀਂ ਰੱਖਿਆ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਬਾਈ ਜੀ। ਡਿਜ਼ਾਈਨ ਇਹਦੇ ਆਪਣੇ ਕੋਲੇ ਘੱਟੋ ਘੱਟ ਹੀ ਐ ਮੰਨ ਲਓ 15 ਤੋਂ 20 ਡਿਜ਼ਾਈਨ ਆਪਣੇ ਕੋਲੇ। ਤੇ ਹੌਲਾ ਬਾਈ ਜੀ, ਫੁੱਲ ਵਰਗਾ ਮੁਲਾਇਮ ਹੈ, ਪੋਲਾ ਦੁਪੱਟਾ। ਇਹ ਆਹ ਦੇਖੋ, ਡਿਜ਼ਾਈਨ ਤੁਹਾਨੂੰ ਦਿਖਾਈਏ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਦਿਖਾਉਣ ਤੇ ਆਪਾਂ ਨੂੰ ਬਹੁਤ ਟਾਈਮ ਲੱਗ ਜੂਗਾ। ਤੁਹਾਨੂੰ ਚੁਣਵੇਂ ਚੁਣਵੇਂ ਰੰਗ ਦਿਖਾਉਣੇ ਆ ਬਾਈ ਜੀ। ਜੇ ਕਿਸੇ ਨੂੰ ਲੋੜ ਹੈ ਤਾਂ ਉਹ ਲੈ ਸਕਦਾ ਹੈ। ਜੇ ਕਿਸੇ ਨੇ ਕੋਰੀਅਰ ਕਰਾਉਣੇ ਆ ਬਾਈ ਜੀ, ਕੋਰੀਅਰ ਵੀ ਕਰਾਂਗੇ, ਘੱਟੋ ਘੱਟ ਪੰਜ ਦੁਪੱਟੇ। ਕੋਰੀਅਰ ਫ੍ਰੀ ਹੋਊਗਾ, ਦੁਪੱਟੇ ਬਾਈ ਜੀ ਪੰਜ ਲੈਣੇ ਪੈਣਗੇ ਤਾਂ ਇਹ ਕੋਰੀਅਰ ਹੋਊਗਾ। ਇਹ ਆਹ ਚੈੱਕ ਕਰੋ ਬਾਈ ਜੀ, ਇਹਦੀ ਲੈਂਥ ਵੀ ਚੈੱਕ ਕਰੋ ਤੁਸੀਂ, ਕਿੱਡੀ ਵੱਡੀ ਲੈਂਥ ਹੈ। 2.5 ਮੀਟਰ ਦੀ ਲੈਂਥ ਹੈ ਬਾਈ ਜੀ ਇਹਦੀ।
ਇੱਕ ਤਾਂ ਤੁਹਾਨੂੰ ਐਂ ਦਿਖਾ ਦਈਏ ਬਾਈ ਜੀ, ਚੈੱਕ ਕਰੋ, ਜਿਹੜੀ ਐ ਲੈਂਥ ਹੈ, ਐ ਵੀ ਬਾਈ ਜੀ ਆਮ ਦੁਪੱਟਿਆਂ ਨਾਲੋਂ ਬਹੁਤ ਚੌੜੀ ਲੈਂਥ ਹੈ, ਚੈੱਕ ਕਰ ਲਓ। ਤੇ ਜੇ ਆਪਾਂ ਬਾਈ ਜੀ ਐਂ ਦਿਖਾਈਏ ਤੇ ਐਂ ਬਾਈ ਜੀ 2.5 ਮੀਟਰ ਦੀ ਲੈਂਥ ਹੈ ਬਾਈ ਜੀ, ਬਹੁਤ ਹੀ ਵਧੀਆ ਖੁੱਲੀ ਲੈਂਥ ਹੈ। ਤੇ ਕਿੰਨਾ ਸੋਹਣਾ ਰੰਗ ਹੈ ਬਾਈ ਜੀ, ਰੰਗ ਵੀ ਪੂਰੇ ਜਮਾ ਸਰਦਾਰੀ ਰੰਗ ਤੇ ਬਣਾਉਂਦੇ ਆ ਬਾਈ ਜੀ, ਦੁਪੱਟੇ ਬਹੁਤ ਸੋਹਣੇ ਆ ਇਹ। ਇੱਕ ਨੰਬਰ ਕੁਆਲਿਟੀ ਦੇ ਦੁਪੱਟੇ ਆ। ਇਹ ਚੈੱਕ ਕਰੋ ਬਾਈ ਜੀ, ਰੰਗ ਤੁਸੀਂ ਦੇਖ ਕੇ ਕਮਾਲ ਮੰਨੋਗੇ ਬਾਈ ਜੀ। ਦੇਖੋ ਰੰਗ ਦੇਖੋ ਕਿੰਨੇ ਸੋਹਣੇ ਆ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਰੇਟ ਵੀ ਬਾਈ ਜੀ ਬਹੁਤ ਮੰਦਾ ਹੋਊਗਾ, ਆਪਾਂ ਪੂਰਾ ਮੰਦਾ ਰੇਟ ਦੇਵਾਂਗੇ ਤੁਹਾਨੂੰ, ਕੁਆਲਿਟੀ ਇੱਕ ਨੰਬਰ ਦੇਵਾਂਗੇ। ਚੈੱਕ ਕਰੋ ਸਮਾਰ ਕੇ ਕਿੰਨਾ ਸੋਹਣਾ ਦੁਪੱਟੇ ਆ ਬਾਈ ਜੀ। ਇਹ ਆ ਇੱਕ ਆਹ ਦੇਖੋ ਬਾਈ ਜੀ, ਜੈਪੁਰੀ ਦੁਪੱਟਾ ਵੱਜਦਾ ਬਾਈ ਜੀ, ਪਾਕਿਸਤਾਨੀ ਕਹਿ ਦਈਏ, ਰਾਜਸਥਾਨੀ ਕਹਿ ਦਈਏ, ਚਾਹੇ ਜੈਪੁਰੀ ਕਹਿ ਦਈਏ ਬਾਈ ਜੀ, ਦੁਪੱਟਾ ਬਹੁਤ ਸੋਹਣਾ ਹੈ। ਇਹ ਆਹ ਦੇਖੋ ਬਾਈ ਜੀ, ਦੁਪੱਟਿਆਂ ਦੀ ਬਾਈ ਜੀ ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਤੇ ਕੁਆਲਿਟੀ ਹੈ। ਦੇਖੋ ਬਾਈ ਜੀ, ਬਾਰਡਰ ਦੇਖੋ ਸਾਈਡ ਤੇ ਕਿੰਨਾ ਸੋਹਣਾ ਬਾਰਡਰ ਦਿੱਤਾ ਹੈ ਤੇ ਬਹੁਤ ਹੀ ਵਧੀਆ ਵਿੱਚ ਇਹਦੇ ਪ੍ਰਿੰਟ ਹੈ ਬਾਈ ਜੀ। ਇਹ ਦੁਪੱਟਾ ਖਰਾਬ ਖਰੂਬ ਕੁਛ ਨਹੀਂ ਹੁੰਦਾ, ਕਿਵੇਂ ਠੰਡੇ ਪਾਣੀ ਨਾਲ, ਗਰਮ ਪਾਣੀ ਨਾਲ, ਜਿਵੇਂ ਮਰਜ਼ੀ ਧੋ ਬਾਈ ਜੀ, ਹੌਲਾ ਫੁੱਲ ਵਰਗਾ ਦੁਪੱਟਾ ਹੈ। ਭਾਵੇਂ ਐ ਮੁੱਠੀ ਵਿੱਚ ਲੈ ਲਓ ਦੁਪੱਟੇ ਨੂੰ ਬਾਈ ਜੀ, ਬਹੁਤ ਹੀ ਸੋਹਣਾ ਤੇ ਸੌਫਟ ਦੁਪੱਟਾ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ। ਇੱਕ ਵਾਰੀ ਤੁਹਾਨੂੰ ਖੋਲ ਕੇ ਆਹ ਦਿਖਾ ਦਈਏ ਬਾਈ ਜੀ, ਡਿਜ਼ਾਈਨ ਬਹੁਤ ਸੋਹਣੇ ਆਏ ਆ ਇਹਦੇ ਚ। ਦੇਖੋ ਕਮਾਲ ਕਮਾਲ ਦੇ ਡਿਜ਼ਾਈਨ ਹੈ। ਦੇਖੋ ਬਾਈ ਜੀ, ਦੇਖੋ ਬਾਈ ਜੀ, ਚੀਜ਼ਾਂ ਹੰਢਣ ਵਾਲੀਆਂ ਚੀਜ਼ਾਂ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ, ਇੱਕ ਨੰਬਰ ਬਾਈ ਜੀ। ਜਿਹੜਾ ਇਹਦਾ ਰੇਟ ਹੈ 180 ਰੁਪਏ ਦਾ ਰੇਟ ਹੈ ਬਾਈ ਜੀ ਕੁੱਲ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਦੁਕਾਨਦਾਰ ਰੀਸੇਲਰ ਹੈ, ਉਹਨੇ ਗਾਹਾਂ ਵੇਚਣਾ ਹੈ, ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ, ਬਹੁਤ ਵਧੀਆ ਲੈਸ ਲੱਗੂ ਉਹਦੇ ਵਾਸਤੇ, ਕਿਉਂਕਿ ਉਹਨੇ ਵੀ ਗਾਹਾਂ ਬਾਈ ਜੀ ਜਾ ਕੇ ਵੇਚਣਾ ਹੁੰਦਾ ਹੈ। ਪਰ ਕੱਲਾ ਕੱਲਾ ਦੁਪੱਟਾ ਬਾਈ ਜੀ 180 ਰੁਪਏ ਦਾ ਦੁਪੱਟਾ ਲੱਗੂਗਾ। ਜੇ ਕਿਸੇ ਨੇ ਕੋਰੀਅਰ ਕਰਾਉਣਾ ਹੈ, ਪਾਰਸਲ ਬਣਵਾਉਣਾ, ਤਾਂ ਪੰਜ ਦੁਪੱਟੇ ਬਾਈ ਜੀ ਲੈਣੇ ਪੈਣਗੇ, ਕੋਰੀਅਰ ਫ੍ਰੀ ਆ ਬਾਈ ਜੀ। ਇੱਕ ਵੈਰਾਈਟੀ ਆਪਣੇ ਕੋਲ ਹੋਰ ਆਈ ਹੈ। ਇਹ ਕਿਹੜੀ ਇਹ ਵੈਰਾਈਟੀ ਹੈ ਬਾਈ ਜੀ? ਇਹਦੇ ਨਾਲ ਗੁੱਤਾਂ ਜਿਹੀਆਂ ਹੁੰਦੀਆਂ ਬਾਈ ਜੀ, ਪਹਿਲਾਂ ਵੀ ਆਪਾਂ ਬਹੁਤ ਵੇਚਿਆ ਇਹ। ਇਹ ਗੁੱਤਾਂ ਜਿਹੀਆਂ ਕਰਾਂ ਧੋ ਕੇ ਸੈੱਟ ਆਉਂਦਾ ਬਾਈ ਜੀ, ਐ ਐ ਹੁੰਦਾ ਜਿਹੜਾ ਵਲ ਜੇ ਪੈ ਜਾਂਦੇ ਇਹਦੇ। ਤੇ ਦੁਪੱਟਾ ਬਾਈ ਜੀ ਇਹ ਵੀ ਬਹੁਤ ਸੌਫਟ ਹੈ ਦੁਪੱਟਾ। ਦੁਪੱਟੇ ਨੂੰ ਗੌਰ ਨਾਲ ਚੈੱਕ ਕਰੋ, ਦੇਖੋ ਦੁਪੱਟਾ ਦੇਖੋ ਬਾਈ ਜੀ, ਕਿੱਡਾ ਵਧੀਆ ਦੁਪੱਟਾ ਇਹ। ਦੇਖੋ ਇਹਦੇ ਬਾਈ ਜੀ, ਜਿਵੇਂ ਕੰਪਨੀ ਤੋਰਦੀ ਹੈ, ਗੁੱਤਾਂ ਜਿਹੀਆਂ ਬਣਾ ਕੇ ਤੋਰ ਦਿੰਦੀ ਹੈ, ਉਵੇਂ ਕੋਈ ਗੁੱਤਾਂ ਜਿਹੀਆਂ ਹੁੰਦੀਆਂ, ਉਹਦੇ ਵਿੱਚ ਨਾ ਵਲ ਜੇ ਨਹੀਂ ਨਿਕਲਦੇ। ਇਹ ਜਦੋਂ ਆਪਾਂ ਇੱਕ ਵਾਰੀ ਪਾਣੀ ਨਾਲ ਧੋ ਲੈਂਦੇ ਆ ਤੇ ਧੋ ਕੇ ਬਾਈ ਜੀ ਪੂਰੇ ਸੌਫਟ ਬਣ ਜਾਂਦੇ ਆ। ਆਹ ਦੇਖੋ ਦੁਪੱਟੇ, ਤੁਹਾਨੂੰ ਬਾਈ ਜੀ ਤਾਂ ਹੀ ਇਕੱਲਾ ਇਕੱਲਾ ਦੁਪੱਟਾ ਦਿਖਾਉਂਦੇ ਆ ਆਪਾਂ। ਜਿਹੜਾ ਦੁਪੱਟਾ ਇਹਦੇ ਗੁੱਤ ਜੀ ਹੁੰਦੀ ਹੈ, ਬਸ ਗੁੱਤਾਂ ਵਾਂਗੂ ਬਣਾਇਆ ਹੁੰਦਾ ਬਾਈ ਜੀ, ਪੈਕਟ ਬਣਾਇਆ ਐਵੇਂ ਜਿਹਾ ਹੁੰਦੇ ਆ। ਚੀਜ਼ ਬਹੁਤ ਵਧੀਆ ਵੀਰ ਜੀ, ਕੁਆਲਿਟੀ ਇੱਕ ਨੰਬਰ ਹੈ। ਚੀਜ਼ ਦੇਖੋ ਤੁਸੀਂ, ਨਾ ਤਾਂ ਬਾਈ ਜੀ ਦੁਪੱਟਾ ਇਹ ਹੋਵੇ ਖਰਾਬ। ਇਹ ਬਹੁਤ ਸੋਹਣਾ ਕੱਪੜਾ ਹੈ ਬਾਈ ਜੀ, ਕਾਟਨ ਦਾ ਪਿਓਰ ਜਮਾ ਮੁਲਾਇਮ ਹੈ ਬਾਈ ਜੀ, ਬਹੁਤ ਵਧੀਆ ਰੂੰ ਵਰਗਾ ਕੱਪੜਾ। ਆਹ ਦੇਖੋ, ਚੈੱਕ ਕਰੋ ਬਾਈ ਜੀ, ਬਹੁਤ ਸੋਹਣਾ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਹੈ। ਦੇਖੋ ਰੰਗ ਬਹੁਤ ਆ ਬਾਈ ਜੀ ਇਹਦੇ ਵਿੱਚ, ਤੇ ਕਰੋ ਚੈੱਕ ਬਾਈ ਜੀ, ਦੇਖੋ ਰੰਗ ਦੇਖੋ ਕਿੰਨੇ ਸੋਹਣੇ ਰੰਗ ਆ।
ਡਿਜ਼ਾਈਨ ਅਤੇ ਰੰਗ ਬਾਈ ਜੀ, ਜਿੰਨੀ ਤੁਹਾਡੀ ਚੁਆਇਸ ਹੈ ਬਾਈ ਜੀ, ਓਨੇ ਲੈ ਸਕਦੇ ਹੋ। ਭਾਵੇਂ ਆਪਾਂ ਤੋਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਰੰਗ ਲੈ ਲਓ, ਓਨੇ ਰੰਗ ਹੀ ਮਿਲ ਜਾਣਗੇ ਬਾਈ ਜੀ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰੋ। ਦੇਖੋ ਬਾਈ ਜੀ, ਪੋਲੇ ਪੋਲੇ ਦੁਪੱਟੇ ਪਿਆ ਬਾਈ ਜੀ, ਪੂਰੇ ਵਧੀਆ। ਭਾਵੇਂ ਮੁੜਕਾ ਪੂੰਝੋ, ਭਾਵੇਂ ਕੁਛ ਕਰੋ, ਨਾ ਹੀ ਫੇਸ ਤੇ ਕੁਛ ਪਤਾ ਲੱਗੇ ਬਾਈ ਜੀ, ਪੋਲੇ ਆ ਜਮਾਂ ਦੁਪੱਟੇ। ਆਹ ਦੇਖੋ, ਰੰਗ ਦੇਖੋ, ਇਹ ਦੇਖੋ ਬਾਈ ਜੀ। ਇਹਦਾ ਰੇਟ ਵੀ ਬਾਈ ਜੀ 180 ਰੁਪਏ ਰੇਟ ਉਹੀ ਹੈ ਬਾਈ ਜੀ, ਇਹਦਾ ਵੀ 180 ਰੁਪਏ ਰੇਟ ਹੈ। ਦੁਕਾਨਦਾਰੀ ਵਾਸਤੇ ਲੈਸ ਲੱਗੂ ਬਾਈ ਜੀ, ਵਧੀਆ ਲੈਸ ਲਾਵਾਂਗੇ ਉਹਦੇ ਵਾਸਤੇ। ਇਹ ਤੁਹਾਨੂੰ ਐਂ ਦੱਸਦੇ ਆ ਬਾਈ ਜੀ, ਗੁੱਤਾਂ ਜਿਹੀਆਂ ਹੁੰਦੀਆਂ ਇਹ, ਗੁੱਤਾਂ ਜਿਹੀਆਂ ਚ ਤਾਂ ਇਹਦੇ ਵਲ ਜੇ ਪੈ ਕੇ ਮਾੜਾ ਇਹਦਾ ਫੇਸ ਸੋਹਣਾ ਨਹੀਂ ਲੱਗਦਾ। ਤੇ ਕੁਆਲਿਟੀ ਬਾਈ ਜੀ ਬਹੁਤ ਚੰਗੀ ਤੇ ਸੋਹਣੀ ਕੁਆਲਿਟੀ ਹੈ। ਰੇਟ 180 ਰੁਪਏ ਰੇਟ ਹੈ ਇਹਦਾ ਬਾਈ ਜੀ। ਤੇ ਚੁੰਨੀ ਇੱਕ ਨੰਬਰ ਤੇ ਕੁਆਲਿਟੀ ਵਧੀਆ ਚੁੰਨੀ ਹੈ, ਇੱਕ ਨੰਬਰ ਬਾਈ ਜੀ ਇਹ। ਜੀ ਤੀਜੀ ਵੈਰਾਈਟੀ ਆਪਣੇ ਕੋਲੇ ਆਈ ਹੈ ਸਮਰਾਟ ਦੀ। ਇਹ ਸਮਰਾਟ ਦੀ ਮੰਚਲੀ ਹੈ ਬਾਈ ਜੀ। ਇੱਕ ਬਾਈ ਜੀ ਪੂਰੀ ਗੌਰ ਨਾਲ ਧਿਆਨ ਰੱਖਿਓ, ਜਿਹੜੀ ਆਹ ਸਮਰਾਟ ਦੀ ਮੰਚਲੀ ਹੈ ਬਾਈ ਜੀ, ਪਿਓਰ ਹੈ ਜਮਾ, ਇਹ ਇੱਕ ਨੰਬਰ ਤੇ ਪਿਓਰ ਹੈ ਬਾਈ ਜੀ, ਜਿੱਥੋਂ ਮਰਜ਼ੀ ਟਰਾਈ ਮਾਰ ਲਿਓ ਤੁਸੀਂ। ਇੱਕ ਬਾਈ ਜੀ ਇਹਦੇ ਵਿੱਚ ਕੱਲੀ ਮੰਚਲੀ ਆਉਂਦੀ ਹੈ, ਉਹ ਇਹਦੀ ਨਕਲ ਹੈ, ਮਤਲਬ ਥੋੜ੍ਹੀ ਜਿਹੀ ਨਰਮ ਚੀਜ਼ ਹੁੰਦੀ ਹੈ। ਜਿਹੜੀ ਸਮਰਾਟ ਦੀ ਮੰਚਲੀ ਹੈ ਬਾਈ ਜੀ, ਜਿੱਥੋਂ ਵੀ ਲਓਗੇ ਤੁਸੀਂ ਤੇ ਤੁਹਾਨੂੰ ਇੱਕ ਨੰਬਰ ਚੁੰਨੀ ਮਿਲੂ ਬਾਈ ਜੀ, ਜਿੱਥੋਂ ਮਰਜ਼ੀ ਲੈ ਲਿਓ। ਇਹ ਤੁਹਾਨੂੰ ਦਿਖਾਉਣੇ ਆ ਬਾਈ ਜੀ ਚੁੰਨੀ ਦੀ ਕੁਆਲਿਟੀ ਬਾਈ ਜੀ, ਬਹੁਤ ਹੀ ਸੋਹਣੀ ਕੁਆਲਿਟੀ ਹੈ ਜੀ। ਇਹ ਆਰ ਕੰਡੀ ਦੀ ਚੁੰਨੀ ਵੱਜਦੀ ਹੈ ਜੀ, ਸਮਰਾਟ ਦੀ ਮੰਚਲੀ ਹੈ ਜੀ ਇਹ। ਜਿੱਥੋਂ ਮਰਜ਼ੀ ਇਹਦਾ ਰੇਟ ਪਤਾ ਕਰ ਲਿਓ ਬਾਈ ਜੀ, ਰੇਟ ਵੀ ਇਹਦਾ ਇੱਕ ਜਿੱਥੋਂ ਮਰਜ਼ੀ ਪਤਾ ਕਰ ਲਿਓ, ਉੱਥੋਂ ਤੁਹਾਨੂੰ ਬਾਈ ਜੀ ਇਹ ਬਹੁਤ ਵਧੀਆ ਕੁਆਲਿਟੀ ਦਾ ਸਮਾਨ ਹੈ ਜੀ। ਇਹ ਇੱਕੋ ਰੇਟ ਮਿਲੂ ਬਾਈ ਜੀ, ਕਿਤੋਂ ਵੱਧ ਘੱਟ ਨਹੀਂ ਮਿਲਦੀ ਇਹ। ਇਹ ਚੀਜ਼ ਸੋਹਣੀ ਬਹੁਤ ਹੈ, ਚੰਗੀ ਬਹੁਤ ਹੈ, ਕੁਆਲਿਟੀ ਬਹੁਤ ਚੰਗੀ ਹੈ ਇਹ। ਕੱਪੜਾ ਬਹੁਤ ਚੰਗਾ ਲੱਗਿਆ ਬਾਈ ਜੀ ਇਹਤੇ। ਜਿਵੇਂ ਜਿਵੇਂ ਬਾਈ ਜੀ ਇਹਨੂੰ ਧੋਈ ਜਾਓਗੇ, ਉਵੇਂ ਉਵੇਂ ਇਹ ਮੁਲਾਇਮ ਹੋਈ ਜਾਊ ਬਾਈ ਜੀ। ਪੂਰੀ ਵਧੀਆ ਕੁਆਲਿਟੀ, ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ ਇਹ। ਇਹ ਸਮਰਾਟ ਦੀ ਮੰਚਲੀ ਹੈ ਬਾਈ ਜੀ ਇਹ। ਇਹ ਆਹ ਦੇਖੋ, ਇਹਦੇ ਵਿੱਚ ਰੰਗ ਆਪਣੇ ਕੋਲੇ ਘੱਟੋ ਘੱਟ ਐ ਮੰਨ ਲਓ ਬਾਈ ਜੀ 50 ਡਿਜ਼ਾਈਨ ਆਪਣੇ ਕੋਲੇ ਇਸ ਵਕਤ ਤਿਆਰ ਹੈ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਬਾਈ ਜੀ, ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਚੈੱਕ ਕਰੋ ਬਾਈ ਜੀ, ਲੈ ਆਹ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਬਾਈ ਜੀ, ਇੱਕ ਤੋਂ ਇੱਕ ਡਿਜ਼ਾਈਨ। ਦੇਖੋ, ਚੈੱਕ ਕਰੋ ਕਿੰਨਾ ਵਧੀਆ ਸੋਹਣਾ ਡਿਜ਼ਾਈਨ ਹੈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ, ਇੱਕ ਇੱਕ ਨੰਬਰ ਡਿਜ਼ਾਈਨ ਹੈ ਬਾਈ ਜੀ। ਕਾਲੇ ਡਿਜ਼ਾਈਨ ਬਹੁਤ ਹੈ ਵਿੱਚ ਇਹਦੇ। ਕਾਲਾ ਰੰਗ ਬਾਈ ਜੀ ਲੋਕਾਂ ਦੇ ਬਹੁਤ ਫੇਮਸ ਰੰਗ ਹੈ ਕਾਲਾ ਰੰਗ, ਬਹੁਤ ਹੀ ਵਧੀਆ ਕਾਲੇ ਰੰਗ ਨੂੰ ਲੋਕ ਪਸੰਦ ਕਰਦੇ ਆ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ ਇਹ। ਇਹਨੂੰ ਆਰ ਕੰਡੀ ਦੇ ਨਾਂ ਨਾਲ ਜਾਣਿਆ ਜਾਂਦਾ ਬਾਈ ਜੀ। ਸਮਰਾਟ ਮੰਚਲੀ ਇੱਕ ਨੰਬਰ ਕੁਆਲਿਟੀ ਹੈ। ਜਿਹੜਾ ਬਾਈ ਜੀ ਆਪਾਂ ਤੁਹਾਨੂੰ ਰੇਟ ਦੇ ਦਾਂਗੇ, ਫੁੱਲ ਜ਼ਿੰਮੇਵਾਰੀ ਹੋਊ ਬਾਈ ਜੀ ਰੇਟ ਦੀ, ਫੁੱਲ ਕੁਆਲਿਟੀ ਇੱਕ ਨੰਬਰ ਦੀ ਰੇਟ ਦੀ ਜ਼ਿੰਮੇਵਾਰੀ ਹੋਊ। ਆਹ ਦੇਖੋ, ਦੇਖੋ ਬਾਈ ਜੀ, ਇਹ ਸਮਰਾਟ ਦੀ ਮੰਚਲੀ ਹੈ ਜੀ, ਆਰਕੰਡੀ ਦੀ ਚੁੰਨੀ ਹੈ, ਬਹੁਤ ਹੀ ਮੁਲਾਇਮ। ਜਿਵੇਂ ਜਿਵੇਂ ਧੋਈ ਜਾਓਗੇ ਬਾਈ ਜੀ, ਉਵੇਂ ਉਵੇਂ ਇਹ ਸੌਫਟ ਹੋਈ ਜਾਊਗੀ। ਇਹ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ ਇਹ। ਆਹ ਦੇਖੋ ਬਾਈ ਜੀ, ਇਹਦੇ ਚ ਡਿਜ਼ਾਈਨ ਦੇਖੋ, ਇੱਕ ਨੰਬਰ ਸੋਹਣੇ ਤੋਂ ਸੋਹਣਾ ਡਿਜ਼ਾਈਨ ਪਿਆ ਬਾਈ ਜੀ ਇਹਦਾ। ਦੇਖੋ, ਚੈੱਕ ਕਰੋ। ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ। ਫੁੱਲ ਕੁਆਲਿਟੀ ਹੈ, ਫੁੱਲ ਲੈਂਥ ਹੈ ਬਾਈ ਜੀ, ਪੂਰੀ ਵਧੀਆ ਚੌੜੀ, ਵਧੀਆ ਇੱਕ ਨੰਬਰ ਲੈਂਥ ਫੁੱਲ ਹੈ ਜੀ ਬਾਈ ਜੀ। ਉਹ ਗੱਲ ਨਹੀਂ ਹੈਗੀ ਵੀ ਲੈਂਥ ਨਾ ਹੋਵੇ। ਤੇ ਕੱਪੜਾ ਸੌਫਟ ਬਹੁਤ ਹੈ ਬਾਈ ਜੀ, ਪੋਲਾ ਬਹੁਤ ਹੈ ਕੱਪੜਾ। ਧੋਣ ਦੇ ਨਾਲ ਬਾਈ ਜੀ ਐਂ ਬਣ ਜੂ, ਜਮਾ ਮਲਾਈ ਵਰਗਾ ਕੱਪੜਾ ਹੋ ਜੂ। ਦੇਖੋ ਬਾਈ ਜੀ, ਇੱਕ ਬਾਈ ਜੀ ਬਸ ਖਾਸ ਕਰਕੇ ਧਿਆਨ ਇੰਨਾ ਕੁ ਰੱਖਿਓ ਬਾਈ ਜੀ, ਇਹ ਸਮਰਾਟ ਦੀ ਮੰਚਲੀ ਹੈ ਜੀ। ਇੱਕ ਕੱਲੀ ਮੰਚਲੀ ਹੁੰਦੀ ਹੈ, ਉਹਦਾ ਰੇਟ ਥੋੜਾ ਜਿਹਾ ਮੰਦਾ ਹੁੰਦਾ ਬਾਈ ਜੀ। ਇਹਦਾ ਰੇਟ, ਸਮਰਾਟ ਦੀ ਮੰਚਲੀ ਦਾ ਰੇਟ ਥੋੜਾ ਜਿਹਾ ਵੱਧ ਹੁੰਦਾ ਜੀ। ਕਿਉਂ? ਇਹ ਕੁਆਲਿਟੀ ਬਹੁਤ ਹੀ ਵਧੀਆ, ਅੱਛੀ ਕੁਆਲਿਟੀ ਹੈ, ਇੱਕ ਨੰਬਰ ਤੇ ਕੁਆਲਿਟੀ ਆਉਂਦੀ ਹੈ ਬਾਈ ਜੀ। ਜਿਹੜਾ ਇਹਦਾ ਰੇਟ ਹੈ ਬਾਈ ਜੀ, ਇਹਦਾ ਰੇਟ 110 ਰੁਪਏ ਦਾ ਰੇਟ ਹੈ ਬਾਈ ਜੀ। ਕੱਲੀ ਕੱਲੀ ਚੁੰਨੀ ਲੈ ਲੂ। ਜਿਹੜਾ ਦੁਕਾਨਦਾਰ ਹੋਊ ਬਾਈ ਜੀ, ਉਹਨੂੰ ਲਾਵਾਂਗੇ ਲੈਸ, ਜਾਂ ਜਿਹੜਾ ਬਾਈ ਜੀ ਵੱਡੀ ਪੱਧਰ ਤੇ ਮਾਲ ਵੱਧ ਲਊਗਾ, ਉਹਨੂੰ ਬਾਈ ਜੀ ਲੈਸ ਲੱਗੂ ਇਹ। ਜਿਹੜਾ ਕੱਲੀ ਚੁੰਨੀ ਲਊ ਬਾਈ ਜੀ, 110 ਰੁਪਿਆ ਰੇਟ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਜਿਹੜਾ ਆਪਾਂ ਰੇਟ ਤੁਹਾਨੂੰ ਦੇਵਾਂਗੇ, ਇੱਕ ਨੰਬਰ ਤੇ ਰੇਟ ਦੇਵਾਂਗੇ ਬਾਈ ਜੀ। ਉਹ ਨਹੀਂ ਕੰਮ ਹੈਗਾ ਵੀ ਤੁਹਾਨੂੰ ਗਲਤ ਦੇਵਾਂਗੇ। ਆਹ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰ ਲਓ। ਤੇ ਆਹ ਦੇਖੋ ਬਾਈ ਜੀ, ਦੇਖੋ ਕੁਆਲਿਟੀਆਂ ਦੇਖੋ ਬਾਈ ਜੀ, ਡਿਜ਼ਾਈਨ ਦੇਖੋ, ਕੁਆਲਿਟੀ ਦੇਖੋ, ਬਹੁਤ ਹੀ ਸੋਹਣੀ ਕੁਆਲਿਟੀ ਹੈ ਬਾਈ ਜੀ। 110 ਰੁਪਏ ਰੇਟ ਬਾਈ ਕੱਲੀ ਕੱਲੀ ਚੁੰਨੀ। ਇਹਦਾ ਰੇਟ ਬਾਈ ਜੀ ਕੱਲੀ ਕੱਲੀ ਚੁੰਨੀ ਦਾ 110 ਰੁਪਏ ਰੇਟ ਹੈ। ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਰੀਸੇਲਰ ਲਊਗਾ, ਉਹਨੂੰ ਬਾਈ ਜੀ ਲਾਵਾਂਗੇ ਲੈਸ। ਬਹੁਤ ਹੀ ਵਧੀਆ ਕੁਆਲਿਟੀ, ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ ਇਹ। ਤੇ ਵੀਰ ਜੀ, ਆਪਾਂ ਇਹ ਸਪੈਸ਼ਲ ਚੁੰਨੀਆਂ ਵਾਸਤੇ ਲਾਈ ਸੀ ਬਾਈ ਜੀ। ਤੁਹਾਨੂੰ ਦਿਖਾਉਣੇ ਆ ਬਾਈ ਜੀ, ਜਿਵੇਂ ਟਾਫਟਾ ਹੈ ਆਪਣੇ ਕੋਲੇ ਬਾਈ ਜੀ, ਟਾਫਟਾ ਵੀ ਹੈਗਾ, ਇੱਕ ਵਧੀਆ ਚ ਟਾਫਟਾ ਵੀ ਹੈ ਤੇ ਇੱਕ ਜੇ ਕੋਈ ਹਲਕਾ ਲੈਣਾ, ਹਲਕੇ ਵੀ ਟਾਫਟਾ ਹੁੰਦਾ ਹੈ। ਜਿਵੇਂ ਬਾਈ ਜੀ ਆਹ ਦੁਪੱਟੇ ਆਪਣੇ ਕੋਲੇ ਮਸਲੀਨ ਦਾ, ਟੈਵੀ ਦਾ, ਸਿਮਰ ਦਾ ਬਾਈ ਜੀ, ਸਾਰੇ ਆਪਣੇ ਕੋਲੇ ਦੁਪੱਟੇ ਤਿਆਰ ਹੁੰਦੇ ਆ ਬਾਈ ਜੀ। ਜਿਹੋ ਜਿਹਾ ਮਰਜ਼ੀ ਲੈ ਲਓ, ਉਹੋ ਜਿਹੇ ਤਿਆਰ ਹੁੰਦੇ ਦੁਪੱਟੇ। 2.5 ਮੀਟਰ ਦੀ ਲੈਂਥ ਹੁੰਦੀ ਹੈ ਬਾਈ ਜੀ ਆਪਣੇ ਕੋਲੇ। ਤੇ ਬਾਈ ਜੀ, ਕੱਲ ਨੂੰ ਆਪਣੇ ਕੋਲੇ ਮਾਲ ਬਹੁਤ ਹੀ ਵਧੀਆ ਵਰਕ ਵਾਲਾ ਤੇ ਕਾਟਨ ਦਾ ਮਾਲ ਬਾਈ ਜੀ ਨਵਾਂ ਆ ਰਿਹਾ ਹੈ। ਕੱਲ ਨੂੰ ਵੀਡੀਓ ਫੇਰ ਫੇਰ ਪਾਵਾਂਗੇ ਤੁਹਾਡੇ ਕੋਲੇ ਬਾਈ ਜੀ। ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।